ਮਿੰਟੂ ਜੀ, ਸਰਕਾਰ ਤੇ ਕਿਸਾਨ ਆਗੂਆਂ ਦੇ ਦਰਮਿਆਨ ਚੰਡੀਗੜ੍ਹ ਦੇ ਵਿੱਚ ਹੁਣ ਤੀਜੇ ਗੇੜ ਦੀ ਮੀਟਿੰਗ ਹੋਣ ਜਾ ਰਹੀ ਹੈ।
ਜੀ ਬਿਲਕੁਲ, ਮੀਟਿੰਗ ਚੱਲ ਰਹੀ ਹੈ। ਜਿਸ ਵੇਲੇ ਆਪਾਂ ਗੱਲਬਾਤ ਕਰ ਰਹੇ ਹਾਂ ਵਾਸੂ ਜੀ, ਉਸ ਵੇਲੇ ਮੀਟਿੰਗ ਜਿਹੜੀ ਆ ਉਹ ਲਗਭਗ 1.5 ਤੋਂ 2 ਘੰਟੇ ਦੀ ਹੋ ਚੁੱਕੀ ਆ। ਹੁਣ ਤੱਕ ਦੀ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਇਹੋ ਆ ਕਿ ਕਿਸਾਨ ਆਗੂਆਂ ਨੇ ਇੱਕ ਤੇ ਖਾਲੀ ਖੋਲ ਸੀਗੇ ਜਿਹੜੇ ਜੋ ਬੁਲੇਟ ਵਗੈਰਾ ਚਲਾਏ ਗਏ ਨੇ, ਉੱਥੋਂ ਯੂਜ਼ ਕੀਤੀਆਂ ਗਈਆਂ ਨੇ ਗੋਲੀਆਂ, ਫਾਇਰ ਕੀਤੇ ਗਏ, ਉਹ ਸਾਰੇ ਖੋਲ ਜਿਹੜੇ ਸੀ ਉਹ ਜਾ ਕੇ ਰੱਖ ਦਿੱਤੇ ਕਿ ਦੇਸ਼ ਦੇ ਅੰਨਦਾਤਾ ਨੂੰ ਤੁਸੀਂ ਆਹ ਕੁਛ ਇਨਾਮ ਦੇ ਰਹੇ ਹੋ, ਯਾਨੀ ਇਹ ਵੀ ਇੱਕ ਵੱਡੀ ਗੱਲ ਆ।
ਜੀ।
ਇਸ ਤੋਂ ਇਲਾਵਾ ਜਿਹੜੇ 3 ਕੇਂਦਰੀ ਵਜ਼ੀਰ ਪਹੁੰਚੇ ਹੋਏ ਆ, ਉਹਨਾਂ ਦੇ ਨਾਲ ਇਸ ਵੇਲੇ ਗੁਫ਼ਤਗੂ ਚੱਲ ਰਹੀ ਆ MSP ਨੂੰ ਲੈ ਕੇ। ਮਤਲਬ ਕਿ ਆਪਣਾ ਬਲੂ ਪ੍ਰਿੰਟ ਇਹਨਾਂ ਨੇ ਪਿਛਲੀ ਵਾਰੀ ਵੀ ਸੌਂਪ ਦਿੱਤਾ ਸੀ, ਇਸ ਵਾਰੀ ਵੀ ਉੱਥੇ ਜਾ ਕੇ ਜਿਹੜੀ ਗੱਲ ਹੋ ਰਹੀ ਆ ਮੇਨਲੀ ਦੇਖੀਏ ਤਾਂ MSP ਦੀ ਆ। ਤਾਂ ਹੁਣ ਇਹ ਮੀਟਿੰਗ ਕਦੋਂ ਖਤਮ ਹੁੰਦੀ ਆ ਇਹਦੇ ਬਾਰੇ ਆਪਾਂ ਕੁਛ ਵੀ ਨਹੀਂ ਕਹਿ ਸਕਦੇ, ਬਹੁਤੀ ਅਪਡੇਟ ਵੀ ਨਹੀਂ ਆ ਰਹੀ। ਜਦੋਂ ਇਸ ਮੀਟਿੰਗ ਦਾ ਖਾਤਮਾ ਹੋ ਜਾਏਗਾ, ਮੀਟਿੰਗ ਮੁੱਕ ਜਾਏਗੀ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਨਿਬੜਿਆ। ਬਹੁਤ ਸਾਰੇ ਲੋਕਾਂ ਦੀ ਨਿਗਾਹ ਲੱਗੀ ਹੋਈ ਆ, ਈਵਨ that Delhi ਦੀ ਵੀ ਨਿਗਾਹ ਲੱਗੀ ਹੋਈ ਆ, ਕਿਉਂਕਿ ਉੱਥੋਂ ਦੇ ਲੋਕ ਵੀ ਦੇਖ ਰਹੇ ਆ, ਕਾਰੋਬਾਰੀ ਦੇਖ ਰਹੇ ਆ, ਪੰਜਾਬ ਦੀ ਨਿਗਾਹ ਲੱਗੀ ਹੋਈ ਆ, ਖਨੌਰੀ ਬਾਰਡਰ ਤੇ ਜਿਹੜੇ ਲੋਕ ਬੈਠੇ ਆ ਉਹਨਾਂ ਦੀ ਨਿਗਾਹ ਲੱਗੀ ਹੋਈ ਆ, ਬਹੁਤ ਸਾਰੇ ਲੋਕਾਂ ਦੀ ਨਿਗਾਹ ਲੱਗੀ ਹੈ।
ਜੀ।
ਖਾਸ ਤੌਰ ਤੇ ਵਾਸੂ ਜੀ ਮੋਦੀ ਸਾਹਿਬ ਦੀ ਵੀ ਤੇ ਨਿਗਾਹ ਲੱਗੀ ਹੋਈ ਆ ਨਾ ਕਿ ਅੱਗੇ ਕੀ ਬਣੇਗਾ, ਕਿਉਂਕਿ ਇਲੈਕਸ਼ਨ ਆ ਰਿਹਾ। ਹਾਲ ਦੀ ਘੜੀ ਇੰਤਜ਼ਾਰ ਕਰਦੇ ਹਾਂ, ਜੇ ਇਸ ਦਰਮਿਆਨ ਆਪਣੇ ਸੈਗਮੈਂਟ ਦੇ ਦਰਮਿਆਨ ਕੋਈ ਅਪਡੇਟ ਆਈ ਤਾਂ ਮੈਂ ਜ਼ਰੂਰ ਹੋ ਕੇ ਤੁਹਾਨੂੰ ਦੱਸ ਦੇਵਾਂਗਾ।
ਜੀ।
ਪਰ ਕੁਝ ਹੋਰ ਜੋ ਅਪਡੇਸ਼ਨਸ ਨੇ ਅੱਜ ਦਿਨ ਭਰ ਦੀਆਂ ਉਹ ਮੈਂ ਤੁਹਾਨੂੰ ਦੱਸ ਦਿੰਦਾ। ਅੱਜ ਰੇਲ ਰੋਕੋ ਪ੍ਰੋਗਰਾਮ ਸੀਗਾ, ਇਹਦੇ ਵਿੱਚ ਉਗਰਾਹਾਂ ਵਾਲਿਆਂ ਨੇ ਰੇਲਾਂ ਰੋਕੀਆਂ ਨੇ, ਟੋਲ ਪਲਾਜ਼ੇ ਫ੍ਰੀ ਕਰਾ ਦਿੱਤੇ ਗਏ ਜੋ SKM ਰਾਜਨੀਤਿਕ ਧੜਾ ਆ ਗਿਆ ਉਹਨਾਂ ਵੱਲੋਂ। ਫਿਰ ਇਸ ਤੋਂ ਇਲਾਵਾ aam admi party ਨੇ ਆਪਣੀਆਂ 2 ਰੈਲੀਆਂ ਕਰਨੀਆਂ ਸੀਗੀਆਂ 18 ਤੇ 23 ਨੂੰ, ਦੋਵੇਂ ਰੱਦ ਕਰ ਦਿੱਤੀਆਂ ਨੇ। ਸਾਰਾ ਸਮਰਥਨ ਜਿਹੜਾ ਉਹ ਦਿੱਤਾ ਜਾ ਰਿਹਾ ਸਿਆਸਤਦਾਨਾਂ ਵੱਲੋਂ। ਫਿਰ ਇਸ ਤੋਂ ਇਲਾਵਾ ਖੱਟਰ ਸਾਹਿਬ ਨੇ ਅੱਜ ਬਿਆਨ ਦਿੱਤਾ, ਉਹ ਕਹਿੰਦੇ ਕਿ ਅੰਦੋਲਨ 'ਚ ਸਿਆਸਤ ਚੱਲ ਰਹੀ ਆ ਤੇ ਇਹ ਕਹਿੰਦੇ ਕਿ ਅੰਦੋਲਨ ਇੱਕ ਹਮਲੇ ਵਰਗਾ ਆ, ਟਰੈਕਟਰ, JCB, ration ਇਤਿਆਦਿਕ ਲੈ ਕੇ ਤੇ ਇਸ ਤਰ੍ਹਾਂ ਚੜ੍ਹਾਈ ਕਰਦੇ ਜਿਵੇਂ ਫੌਜ ਆਉਂਦੀ ਹੋਵੇ, ਮਤਲਬ ਕਿ ਸਿੱਧੇ ਤੌਰ ਤੇ ਉਹ ਹਮਲਾਵਰ ਦੱਸ ਰਹੇ ਨੇ।
ਜੀ।
ਇਹ ਤੋਂ ਇਲਾਵਾ ਇੰਟਰਸਟਿੰਗ ਗੱਲ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਭਾਰਤ ਬੰਦ ਹੈ ਉਸ ਦਾ ਸਮਰਥਨ ਕਰ ਦਿੱਤਾ ਗਿਆ।
ਜੀ।
ਇੱਧਰ ਹਾਈ ਕੋਰਟ ਨੇ ਕੇਂਦਰ ਤੋਂ ਜਵਾਬ ਮੰਗਿਆ, ਕਿਸਾਨ ਜਿਹੜੀ ਮੰਗ ਕਰ ਰਹੇ ਆ ਉਸ ਮੁਤਲਕ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਤਾਂ ਉਹਦਾ ਹਲਫਨਾਮਾ ਜਿਹੜਾ ਹਾਈ ਕੋਰਟ ਨੇ ਵੀ ਮੰਗਿਆ। ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਇੰਟਰਨੈਟ ਜਿਹੜਾ ਉਹ ਬੰਦ ਕੀਤਾ ਗਿਆ ਹਰਿਆਣੇ ਦੇ ਕੁਝ ਜ਼ਿਲ੍ਹਿਆਂ ਵਿੱਚ, ਜਿਹਦੀ ਮਿਆਦ ਹੋਰ ਵੀ ਵਧਾ ਦਿੱਤੀ ਗਈ ਆ।
ਜੀ।
ਇਸ ਤੋਂ ਇਲਾਵਾ ਜਿਹੜੀ ਹੁਣ ਦੀ ਰੀਸੈਂਟਲੀ ਆਪਾਂ ਇੱਕ ਅਪਡੇਟ ਵੇਖੀਏ ਸੋਸ਼ਲ ਮੀਡੀਆ ਰਾਹੀਂ ਜੋੜੀ ਕਾਫੀ ਹੁਣ ਚਰਚਿਤ ਆ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕਾਫੀ ਹੈਵੀ ਮਸ਼ੀਨਾਂ ਲੈ ਕੇ ਖਨੌਰੀ ਵੱਲ ਨੂੰ ਵਧਿਆ ਜਾ ਰਿਹਾ ਸੀ। ਖਨੌਰੀ ਬਾਰਡਰ ਤੇ ਵੀ ਬਹੁਤ ਸਾਰੀ ਉੱਥੇ ਜਮ੍ਹਾਂ ਹੈ ਕਿਸਾਨਾਂ ਦੀ ਨਫਰੀ। ਤਾਂ ਜਦੋਂ ਉਧਰ ਨੂੰ ਜਾਇਆ ਜਾ ਰਿਹਾ ਸੀ ਤਾਂ ਪਾਤੜਾਂ 'ਚ ਪੰਜਾਬ ਪੁਲਿਸ ਵੱਲੋਂ ਇਹ ਕਾਫਲਾ ਰੋਕਿਆ ਗਿਆ, ਜਿਸ ਦੇ ਰੋਸ ਵਜੋਂ ਉੱਥੇ ਵੀ ਇੱਕ ਛੋਟਾ ਜਿਹਾ ਮੁਜ਼ਾਹਰਾ ਕੀਤਾ ਜਾ ਰਿਹਾ।
ਤੇ ਮਿੰਟੂ ਜੀ, ਹਰਿਆਣਾ ਸਰਕਾਰ ਵੱਲੋਂ ਵੀ ਕਿਸਾਨਾਂ ਦੇ ਰਾਹ ਦੇ ਵਿੱਚ ਕਈ ਤਰ੍ਹਾਂ ਦੇ ਅੜਿੱਕੇ ਪਾਏ ਜਾ ਰਹੇ ਨੇ ਤੇ ਹੁਣ ਪੰਜਾਬ ਦੀਆਂ ਪਤੰਗਾਂ ਤੋਂ ਵੀ ਡਰ ਗਈ ਹਰਿਆਣਾ ਸਰਕਾਰ।
ਅੱਜ ਇਹਨਾਂ ਨੇ ਪਤੰਗਾਂ ਦੇ ਨਾਲ ਡਰੋਨ ਸੁੱਟ ਲਿਆ ਸੀਗਾ ਨਾ, ਹੁਣ ਡਰਦੇ ਪਏ ਨੇ ਉਹ। ਕਹਿੰਦੇ ਭਾਈ ਇਹ ਤੇ ਗਲਤ ਆ, ਤੁਸੀਂ ਸਰਹੱਦ ਤੇ ਆ ਕੇ ਡਰੋਨ ਜਿਹੜਾ ਅਸੀਂ ਮਤਲਬ ਕਿ ਉਡਾਉਂਦੇ ਉਹ ਸੁੱਟ ਲੈਂਦੇ ਹੋ। ਤਾਂ ਉਹਨਾਂ ਦਾ ਸਭ ਤੋਂ ਵੱਡਾ ਤੇ ਜਿਹੜਾ ਇਤਰਾਜ਼ ਆ ਉਹ ਇਹੋ ਆ ਕਿ ਪਤੰਗ ਦੀ ਡੋਰ ਨਾਲ ਜਿਹੜੇ ਅੱਥਰੂ ਗੈਸ ਛੱਡਣ ਵਾਸਤੇ ਜਾਂ ਸੁੱਟਣ ਵਾਸਤੇ ਉਹ ਡਰੋਨ ਵਰਤੇ ਜਾ ਰਹੇ ਆ, ਇਹ ਧਰਤੀ ਤੇ ਸੁੱਟ ਲੈਂਦੇ ਆ, ਉਹਦੇ ਨਾਲ ਨੁਕਸਾਨ ਆ।
ਜੀ।
ਉਹਨਾਂ ਨੇ ਇਤਰਾਜ਼ ਪ੍ਰਗਟਾਇਆ। ਇਸ ਤੋਂ ਪਹਿਲਾਂ ਜੇ ਆਪਾਂ ਵੇਖੀਏ ਪੰਜਾਬ ਨੇ ਇਤਰਾਜ਼ ਪ੍ਰਗਟਾਇਆ ਸੀਗਾ ਕਿ ਤੁਹਾਡੇ ਡਰੋਨ ਜਿਹੜੇ ਆ ਉਹ ਸਾਡੇ ਇਲਾਕੇ ਦੇ ਵਿੱਚ ਕਿਵੇਂ ਆ ਸਕਦੇ ਆ। ਤਾਂ ਹੁਣ ਉਹਨਾਂ ਨੇ ਇਤਰਾਜ਼ ਜਤਾਇਆ, ਕਿਉਂਕਿ ਵੈਸੇ ਤੇ ਆਪਾਂ ਦੇਖਦੇ ਆ ਨਾ ਜਿਹੜੀ ਪਤੰਗਬਾਜ਼ੀ ਆ ਉਹ ਅਕਸਰ ਹੁੰਦੀ ਆ ਚਾਈਨਾ ਡੋਰ ਦੇ ਨਾਲ, ਤੇ ਚਾਈਨਾ ਡੋਰ ਵੈਸੇ ਪਾਬੰਦ ਆ।
ਜੀ।
ਪਰ ਵੇਖਣ ਵਾਲੀ ਗੱਲ ਆ ਕਿ ਤੁਹਾਨੂੰ ਦੂਜੇ ਰਾਜ ਦੀਆਂ ਪਤੰਗਾਂ ਤੋਂ ਵੀ ਪ੍ਰੋਬਲਮ ਆ, ਪਰ ਜਦੋਂ ਤੁਹਾਡੇ ਡਰੋਨ ਕਿਸੇ ਦੇ ਇਲਾਕੇ 'ਚ ਜਾ ਕੇ ਦਾਖਲ ਹੋ ਕੇ ਇਸ ਤਰ੍ਹਾਂ ਸ਼ੈਲਿੰਗ ਕਰਦੇ ਆ, ਤੇ ਜਦੋਂ ਤੁਹਾਨੂੰ ਪੁੱਛਿਆ ਜਾਂਦਾ ਤੇ ਫਿਰ ਤੁਸੀਂ ਕਹਿ ਦਿੰਦੇ ਹੋ ਕਿ ਲਓ ਜੀ ਇਹ ਕੋਈ ਭਾਰਤ ਪਾਕਿਸਤਾਨ ਦਾ ਮਸਲਾ, ਯਾਨੀ ਕਿਸੇ ਦੇ ਇਲਾਕੇ ਦੀ ਤੁਸੀਂ ਇੱਜ਼ਤ ਹੀ ਨਹੀਂ ਕਰ ਰਹੇ, ਤਾਂ ਦੂਸਰੇ ਪਾਸੇ ਜੇ ਕੋਈ ਆਪਣੇ ਇਲਾਕੇ 'ਚ ਪਤੰਗਬਾਜ਼ੀ ਕਰ ਰਿਹਾ ਤੁਸੀਂ ਉਹ ਕਹਿ ਰਹੇ ਹੋ ਕਿ ਉਹ ਵੀ ਗਲਤ ਹੈ ਯਾਰ।
ਜੀ।
ਖੈਰ ਇਹ ਆਪਣੇ ਆਪ ਦੇ ਵਿੱਚ ਸਾਫ਼ ਸੰਕੇਤ ਆ ਕਿ ਅਸਲ ਦੇ ਵਿੱਚ ਉਧਰਲੀ ਸਰਕਾਰ ਤੇ ਇੱਧਰਲੀ ਸਰਕਾਰ, ਇਹਨਾਂ ਦੋਨਾਂ ਦੇ ਵਿੱਚ ਜੋ ਇਸ ਵੇਲੇ ਕਸ਼ੀਦਗੀ ਹੈ, ਜੋ ਤਲਖੀ ਹੈ, ਉਹ ਸਿਰਫ ਇਸ ਗੱਲ ਨੂੰ ਲੈ ਕੇ ਆ ਕਿਉਂਕਿ ਉਧਰਲੀ ਸਰਕਾਰ ਖਲੋਤੀ ਹੈ ਭਾਜਪਾ ਦੇ ਨਾਲ ਤੇ ਇੱਧਰਲੀ ਸਰਕਾਰ ਖਲੋਤੀ ਹੈ ਕਿਸਾਨ ਦੇ ਨਾਲ। ਵੈਸੇ ਕਮਾਲ ਦੀ ਗੱਲ ਹੈ ਕਿ ਜਦੋਂ ਇੱਧਰਲੇ ਕਿਸਾਨਾਂ ਦਾ ਮਾਨ ਸਰਕਾਰ ਨਾਲ ਪੇਚਾ ਪੈਂਦਾ, ਫਿਰ ਇਹ ਡਾਂਗ ਨੂੰ ਤੇਲ ਵੀ ਲਾ ਲੈਂਦੇ ਆ ਕਦੇ ਕਦੇ।
ਜੀ। ਮਿੰਟੂ ਜੀ, ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਵਿੱਚ ਕੀ ਗੱਲਬਾਤ ਹੋਈ ਜੀ?
ਦੇਖੋ, ਕੋਰ ਕਮੇਟੀ ਦੇ ਵਿੱਚ ਇੱਕ ਤੇ ਇਹਨਾਂ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਪੰਜਾਬ ਬਚਾਓ ਯਾਤਰਾ ਸੀਗੀ, ਵੈਸੇ ਪੰਜਾਬ ਬਚਾਓ ਯਾਤਰਾ ਕਹਿ ਲਓ ਜਾਂ ਪਾਰਟੀ ਬਚਾਓ ਯਾਤਰਾ, ਕੁਛ ਹੀ ਹੈ, ਵਿਰੋਧੀ ਵੀ ਤੰਜ਼ ਕੱਸਦੇ ਆ।
ਜੀ।
ਬੇਸਿਕਲੀ ਕੀ ਹੈ ਕਿ ਅਕਾਲੀ ਦਲ ਯਤਨ ਕਰ ਰਿਹਾ ਕਿ ਜੋ ਉਹਨਾਂ ਦੀ ਤਾਕਤ ਸੀ, ਅਸਲ ਤਾਕਤ ਪਿੰਡਾਂ ਵਿੱਚ ਜੋ ਰਹਿੰਦੀ ਸੀ, ਜੋ ਉਹਨਾਂ ਨੂੰ ਮਾਇਆ ਵੀ ਦਿੰਦੀ ਸੀ, ਮਸਲ ਪਾਵਰ ਵੀ ਦਿੰਦੀ ਸੀਗੀ, ਸਾਰਾ ਕੁਝ ਹੀ ਸੀ। ਤਾਂ ਕਹਿਣ ਦਾ ਮਤਲਬ ਹੈ ਕਿ ਉਹਨੂੰ ਫੇਰ ਜਿਹੜੀ ਖੁੱਸੀ ਤਾਕਤ ਹੈ ਉਸ ਨੂੰ ਫੇਰ ਦੁਬਾਰਾ ਨਾਲ ਜੋੜਿਆ ਜਾਵੇ। ਕੰਮ ਚੱਲਿਆ ਵੀ, ਮਾਝੇ ਦੇ ਵਿੱਚ ਹੁੰਗਾਰਾ ਨੂੰ ਮਿਲਿਆ। ਇਸ ਤੋਂ ਪਹਿਲਾਂ ਕਿ ਇਹ ਫਰੀਦਕੋਟ ਫਿਰੋਜ਼ਪੁਰ ਦੇ ਵਿੱਚ ਪੁੱਜਦੇ, ਅਸਲ ਦੇ ਵਿੱਚ ਹੋਇਆ ਕੀ ਕਿ ਇਹਨਾਂ ਦਾ ਇਰਾਦਾ ਵੱਜਿਆ ਕਿ ਆਪਾਂ ਭਾਜਪਾ ਦੇ ਨਾਲ ਜਾ ਵੜੀਏ। ਉਧਰੋਂ ਬਸਪਾ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ ਹਾਥੀ ਜਿਹੜਾ ਸੀਗਾ ਉਹ ਆਜ਼ਾਦ ਹੋ ਗਿਆ ਇਹਨਾਂ ਦੇ ਨਾਲ।
ਹੁਣ ਜਦੋਂ ਇਹਨਾਂ ਨੇ ਵੇਖਿਆ ਕਿ ਕਿਸਾਨ ਸੰਘਰਸ਼ ਜਿਹੜਾ ਉਹ ਵੀ ਪੀਕ ਤੇ ਪਹੁੰਚ ਰਿਹਾ ਵਾ, ਇਸ ਤੋਂ ਇਲਾਵਾ ਕਿ ਬੰਦੀ ਸਿੰਘਾਂ ਦਾ ਮੁੱਦਾ ਅਸੀਂ ਬੜੇ ਜ਼ੋਰ ਸ਼ੋਰ ਨਾਲ ਚੁੱਕਿਆ, ਰਾਜੋਆਣਾ ਦੀ ਫਾਂਸੀ ਦਾ ਮਾਮਲਾ ਬਹੁਤ ਜ਼ੋਰ ਸ਼ੋਰ ਨਾਲ ਚੱਕਿਆ, ਤਾਂ ਹੁਣ ਕੀ ਕੀਤਾ ਜਾਵੇ, ਨੈਕਸਟ ਸਟੈਪ ਕੀ ਹੋਵੇ? ਤਾਂ ਕੋਰ ਕਮੇਟੀ ਦੇ ਵਿੱਚ ਸ਼ਾਇਦ ਇਸੇ ਗੱਲ ਦਾ ਹੀ ਕਿਤੇ ਨਾ ਕਿਤੇ ਮੰਥਨ, ਚਿੰਤਨ ਜਾਂ ਕਹਿ ਲਈਏ ਕਿ ਇਹਦੇ ਨਾਲ ਜੁੜਿਆ ਹੀ ਸਾਰਾ ਮਾਮਲਾ ਵਿਚਾਰਿਆ ਗਿਆ ਹੋਵੇਗਾ।
ਜੀ।
ਆਫੀਸ਼ੀਅਲੀ ਕਈ ਵਾਰ ਚੀਜ਼ਾਂ ਜਿਹੜੀਆਂ ਉਹ ਬਾਹਰ ਰੱਖਣ ਤੋਂ ਗੁਰੇਜ਼ ਕੀਤਾ ਜਾਂਦਾ ਆ, ਪਰ ਇਹ ਸਾਫ਼ ਆ, ਸਪਸ਼ਟ ਆ ਕਿ ਕਿਵੇਂ ਅੱਗੇ ਵਧਿਆ ਜਾਵੇ, ਕਿਸ ਤਰ੍ਹਾਂ ਗੱਠਜੋੜ 'ਚ ਜਾਇਆ ਜਾਵੇ, ਕਿਵੇਂ ਅਗਲੀ ਰਣਨੀਤੀ ਜਿਹੜੀ ਆ ਉਹ ਉਲੀਕ ਕੇ ਨੇਪਰੇ ਚਾੜੀ ਜਾਵੇ।
ਹੂੰ ਹੂੰ
ਤਾਂ ਇਹਦੇ ਤੇ ਇਹਨਾਂ ਦੀਆਂ ਗਹਿ ਜ਼ਰੂਰ ਚਰਚਾਵਾਂ ਹੋਈਆਂ ਹੋਣਗੀਆਂ। ਆਫੀਸ਼ੀਅਲੀ ਤੇ ਜਿਹੜਾ ਇਹਨਾਂ ਨੇ ਐਲਾਨ ਕੀਤਾ ਉਹ ਇਹੋ ਹੈ ਕਿ ਹਾਲ ਦੀ ਘੜੀ ਕਿਸਾਨਾਂ ਨੂੰ ਬਈ ਫੁੱਲ ਬਟਾ ਫੁੱਲ ਸਮਰਥਨ ਹੈ ਤੇ ਜਿਹੜੀ ਪੰਜਾਬ ਬਚਾਓ ਯਾਤਰਾ ਸੀਗੀ ਉਹ ਹੁਣ ਹਾਲ ਦੀ ਘੜੀ ਮੁਲਤਵੀ ਕਰ ਦਿੱਤੀ ਗਈ ਆ। ਉਹ ਤੇ ਸਭਨਾਂ ਨੂੰ ਪਤਾ ਕਿ ਇੱਥੇ ਤੁਸੀਂ ਦੇਖੀ ਜਾਇਓ, ਜੇ ਕਿਸੇ ਨੇ ਟੂਰਨਾਮੈਂਟ ਰੱਖਿਆ ਤਾਂ ਟੂਰਨਾਮੈਂਟ ਕੈਂਸਲ ਹੋ ਜਾਣੇ ਆ ਜਾਂ ਕੁਝ ਹੋਰ ਪ੍ਰੋਗਰਾਮ ਇਸ ਤਰ੍ਹਾਂ ਦੇ, ਕਿਉਂਕਿ ਕਿਸੇ ਨੇ ਪਾ ਦਿੱਤੀ ਕੋਈ ਫੋਟੋ ਫਾਟੋ ਤੇ ਥੱਲੇ ਗਾਲਾਂ ਕੱਢਣ ਵਾਲੇ ਆ ਜਾਂਦੇ ਨੇ ਸ਼ੱਕ ਕਿ ਤੈਨੂੰ ਆਹ ਦੀ ਪਈ ਹੈ, ਤੈਨੂੰ ਉਹ ਦੀ ਪਈ ਹੈ।
ਹੂੰ
ਤੇ ਜਿਹੜੇ ਸਿਆਸਤਦਾਨ ਆ ਉਹਨਾਂ ਲਈ ਤੇ ਭਾਈ ਇਹ ਚੀਜ਼ ਜ਼ਰੂਰੀ ਹੁੰਦੀ ਹੈ ਕਿ ਜੇ ਅਸੀਂ ਹੁਣ ਕਿਸਾਨਾਂ ਨੂੰ ਛੱਡ ਕੇ, ਜਿਹਦੀ ਵੋਟ ਦੀ ਤਾਕਤ ਬਹੁਤ ਜ਼ਿਆਦਾ ਹੈ, ਕਿਸਾਨਾਂ ਨੂੰ ਛੱਡ ਕੇ ਦੂਜੇ ਪਾਸੇ ਤੁਰਦੇ ਆ ਤਾਂ ਉਹਦਾ ਨੁਕਸਾਨ ਕਿਤੇ ਨਾ ਕਿਤੇ ਹੋਏਗਾ।
ਜੀ
ਖੈਰ, ਇਹਨਾਂ ਨੇ ਖੁੱਲ੍ਹੇ ਰੂਪ ਦੇ ਵਿੱਚ ਖੇਤ ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜਨ ਦਾ ਬਾਹਰ ਆ ਕੇ ਐਲਾਨ ਜ਼ਰੂਰ ਕੀਤਾ ਤੇ ਨਾਲ ਦੋਸ਼ ਲਾਇਆ ਕਿ aam admi party ਦੀ ਸਰਕਾਰ ਨੇ ਹਰਿਆਣਾ ਸਰਕਾਰ ਦੇ ਨਾਲ ਮਿਲ ਕੇ ਗੋਲੀਆਂ ਜਿਹੜੀਆਂ ਚਲਵਾਈਆਂ।
ਜੀ। ਹੂੰ ਹੂੰ ਤੇ ਮਿੰਟੂ ਜੀ, ਮੋਹਾਲੀ ਦੇ ਵਿੱਚ ਕਈ ਬਿਲਡਰਾਂ ਦੇ ਆਫਿਸਿਸ ਤੇ ਇਨਕਮ ਟੈਕਸ ਦੇ ਛਾਪੇ ਪਏ ਨੇ।
ਜੀ ਬਿਲਕੁਲ, ਦੇਖੋ ਇੱਥੋਂ ਦੇ ਜਿਹੜੇ ਬਿਲਡਰਸ ਨੇ, ਵੈਸੇ ਤੇ ਇਹਦੇ ਵਿੱਚ ਹੁਣ ਕੋਈ ਸ਼ੱਕ ਨਹੀਂ, ਕੋਈ ਇਹਦੇ 'ਚ ਸ਼ੁਬਾ ਨਹੀਂ ਹੈ ਕਿ ਕੁਝ ਬਿਲਡਰਸ ਦੇ ਜਿਹੜੇ ਆ ਉਹ ਰਾਜਨੀਤਿਕ ਕਨੈਕਸ਼ਨ ਨੇ ਤੇ ਇਹਨਾਂ ਦੇ ਵਿੱਚੋਂ ਆਪਾਂ ਜੇ ਇੱਕ ਰੀਅਲ ਐਸਟੇਟ ਦਾ ਕਾਰੋਬਾਰੀ ਵੇਖੀਏ, ਉਹ ਪੰਜਾਬ ਦਾ ਸਭ ਤੋਂ ਰਿਚ MLA ਆ ਕੁਲਵੰਤ ਸਿੰਘ ਮੋਹਾਲੀ।
ਹੂੰ ਹੂੰ ਜੀ।
ਖੈਰ, ਇਸ ਤਰ੍ਹਾਂ ਬਹੁਤ ਸਾਰੇ ਰੀਅਲ ਐਸਟੇਟ ਦੇ ਕਾਰੋਬਾਰੀ, ਬਿਲਡਰ ਉਹ ਇਸ ਇਲਾਕੇ 'ਚ ਰਹਿੰਦੇ ਆ ਤੇ ਬਥੇਰਾ ਕੁਛ ਆ ਇਹਨਾਂ ਫਾਈਲਾਂ ਦੇ ਵਿੱਚ, ਪਤਾ ਹੀ ਨਹੀਂ ਬਸ ਜੀ ਕੀ ਕੁਛ ਲੁਕਿਆ, ਕੀ ਕੁਛ ਛਿਪਿਆ, ਕੀ ਕੁਛ ਚੱਲ ਰਿਹਾ।
ਹੂੰ ਹੂੰ
ਤਾਂ ਹੁਣ ਕੁਝ ਫਾਈਲਾਂ ਵਗੈਰਾ ਜਿਹੜੀਆਂ ਨੇ ਉਹ ਖੰਗਾਲੀਆਂ ਨੇ। IT ਯਾਨੀ ਇਨਕਮ ਟੈਕਸ ਦੀਆਂ ਟੀਮਾਂ ਜਿਹੜੀਆਂ ਉਹ ਕੱਲ੍ਹ ਆਈਆਂ ਸੀਗੀਆਂ, ਕਈ ਥਾਵਾਂ ਤੇ ਜਾ ਕੇ ਉਹਨਾਂ ਨੇ ਛਾਪਾਮਾਰੀ ਕਰਕੇ ਫਾਈਲਾਂ, ਲੈਪਟਾਪ ਜਾਂ ਟੈਕਸ ਚੋਰੀ ਦੇ ਨਾਲ ਜੁੜੇ ਕੁਝ ਸਬੂਤ ਉਹ ਇਕੱਠੇ ਕਰਨ ਦਾ ਯਤਨ ਕੀਤਾ। ਤਾਂ ਮਸਲਾ ਜਿਹੜਾ ਇਨਕਮ ਟੈਕਸ ਦਾ ਹੁੰਦਾ ਉਹ ਆਪਾਂ ਨੂੰ ਪਤਾ ਕਿ ਟੈਕਸ ਚੋਰੀ ਨਾਲ ਜੁੜਿਆ ਹੁੰਦਾ ਹੈ ਜਾਂ ਕੁਝ ਟੈਕਸ ਦੀ ਜਾਣਕਾਰੀ ਜਿਹੜੀ ਹੈ ਅਧੂਰੀ ਹੁੰਦੀ ਹੈ, ਉਸ ਨੂੰ ਪੂਰਾ ਕਰਨ ਵਾਸਤੇ ਹੀ ਇਹ ਸਾਰਾ ਕੁਝ ਕੀਤਾ ਜਾਂਦਾ ਹੈ। ਤੇ ਇਹ ਦੇਖਣਾ ਹੋਵੇਗਾ ਕਿ ਇਨਕਮ ਟੈਕਸ, ED, CBI ਜਿਹੜੀ ਕਿ ਬਹੁਤ ਜ਼ਿਆਦਾ ਇਸ ਵੇਲੇ ਡੰਗ ਤੇਜ਼ ਕਰੀ ਬੈਠੀ ਆ, ਇਹਨਾਂ ਦੀ ਜਿਹੜੀ ਤਿਕੜੀ ਆ, ਤਾਂ ਕੀ ਇੱਥੋਂ ਕੁਝ ਹੋਰ ਕੱਢ ਲੈਣਗੇ? ਕਿਉਂਕਿ ਕੁਲਵੰਤ ਸਿੰਘ ਮੋਹਾਲੀ ਅੱਗੇ ਹੀ ਇੱਕ ਜਾਂਚ ਦੇ ਵਿੱਚ ਘਿਰੇ ਹੋਏ ਨੇ, ਤਾਂ ਕੀ ਇਸ ਤਰ੍ਹਾਂ ਕੋਈ ਹੋਰ ਰਾਜਨੀਤਿਕ ਕਨੈਕਸ਼ਨ ਤੇ ਨਹੀਂ ਸਾਹਮਣੇ ਆਏਗਾ? ਇਹਦੇ ਤੇ ਨਿਗਾਹ ਬਣੀ ਰਹੇਗੀ ਕਿਉਂਕਿ ਕੋਡ ਆਫ ਕੰਡਕਟ ਲਾਗੂ ਹੋਣ ਤੱਕ ਇਹ ਛਾਪੇਮਾਰੀ, ਇਹ ਸਿਆਪੇਮਾਰੀ ਇਸੇ ਤਰ੍ਹਾਂ ਹੀ ਚੱਲਦੀ ਰਹੂਗੀ।
ਹੂੰ ਹੂੰ ਤੇ ਮਿੰਟੂ ਜੀ, ਮੀਤ ਹੇਅਰ ਨੇ ਇੱਕ ਅਹਿਮ ਐਲਾਨ ਕੀਤਾ ਜੀ, ਕੀ ਕਿਹਾ ਹੈ ਇਹਨਾਂ ਨੇ?
ਦੇਖੋ, ਇਹਨਾਂ ਨੇ ਸਪੋਰਟਸ ਕੋਡ ਬਣਾਉਣ ਦਾ ਐਲਾਨ ਕੀਤਾ ਹੈ। ਸਪੋਰਟਸ ਕੋਡ ਮਤਲਬ ਆਪਾਂ ਜੇ ਇਹਨੂੰ ਸਾਦੇ ਸ਼ਬਦਾਂ 'ਚ ਸਮਝਣਾ ਹੋਵੇ ਤੇ ਜਿਵੇਂ ਐਸੋਸੀਏਸ਼ਨਸ ਹੁੰਦੀਆਂ ਨੇ ਖੇਡਾਂ ਦੀਆਂ, ਤੁਸੀਂ ਇੰਡੀਆ 'ਚ ਵੇਖਿਆ ਹੋਣਾ, ਕੈਨੇਡਾ ਦਾ ਮੈਨੂੰ ਪਤਾ ਨਹੀਂ, ਇੰਡੀਆ 'ਚ ਤੇ ਕੀ ਹੈ ਕਿ ਬਹੁਤ ਸਾਰੇ ਪੋਲੀਟੀਸ਼ੀਅਨ ਜਿਨ੍ਹਾਂ ਨੇ ਕਦੇ ਗੁੱਲੀ ਡੰਡਾ ਵੀ ਨਾ ਖੇਡਿਆ ਹੋਵੇ ਨਾ, ਉਹ ਵੀ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਬਣ ਜਾਂਦੇ ਨੇ।
ਹੂੰ ਹੂੰ
ਤੁਹਾਨੂੰ ਇਹ ਜਾਣ ਕੇ ਹੈਰਾਨਗੀ ਹੋਏਗੀ ਕਿ ਮੋਦੀ ਸਾਹਿਬ ਗੁਜਰਾਤ ਕ੍ਰਿਕਟ ਐਸੋਸੀਏਸ਼ਨ ਦੇ ਬਹੁਤ ਦੇਰ ਤੱਕ ਹੈਡ ਰਹੇ ਨੇ।
ਜੀ ਜੀ
ਅਰੁਣ ਜੇਤਲੀ ਤੁਹਾਨੂੰ ਪਤਾ ਹੀ ਹੈ, ਉਹ ਦਿੱਲੀ ਦੀ ਜਿਹੜੀ ਹੈ BBC ਹੈ, ਹਾਂਜੀ, ਉਹ ਉਹਦੇ ਮੁਖੀ ਰਹੇ।
ਜੀ, ਉਹ ਦਿੱਲੀ 'ਚ ਰਹੇ।
ਤਾਂ ਮਤਲਬ ਕਿ ਇਸ ਤਰ੍ਹਾਂ ਬਹੁਤ ਮਿਸਾਲਾਂ ਮਿਲ ਜਾਂਦੀਆਂ। ਕਾਂਗਰਸੀ ਬਹੁਤ ਨੇ ਜਿਹੜੇ ਲੰਬੇ ਸਮੇਂ ਤੋਂ ਕਾਬਜ਼ ਰਹੇ ਨੇ। ਇੱਕ ਵਾਰੀ KPS Gill ਬਣ ਗਿਆ ਸੀਗਾ, ਲਓ ਕਰ ਲਓ ਗੱਲ, KPS Gill ਨੂੰ ਬਣਾ ਦਿੱਤਾ ਹਾਕੀ ਮੁਖੀ, ਉਹ ਬੇੜਾ ਹੀ ਗਰਕ ਹੋ ਗਿਆ ਉਸ ਟਾਈਮ ਹਾਕੀ ਦਾ।
ਹਾਂਜੀ। ਹੂੰ
ਤਾਂ ਇਹ ਇੱਕ ਸਪੋਰਟਸ ਕੋਡ ਲਿਆ ਰਹੇ ਆ ਕਿ ਜਿਹੜੇ ਕਾਬਲ ਬੰਦੇ ਆ, ਜਿਨ੍ਹਾਂ ਨੂੰ ਖੇਡਾਂ ਬਾਰੇ ਜਾਣਕਾਰੀ ਆ, ਜਿਨ੍ਹਾਂ ਖੇਡਾਂ ਖੇਡੀਆਂ ਨੇ, ਐਸੇ ਬੰਦੇ ਹੀ ਜਿਹੜੀਆਂ ਖੇਡ ਜਥੇਬੰਦੀਆਂ ਉਹਨਾਂ ਨੂੰ ਚਲਾਉਣ।
ਜੀ,
ਇਹ ਮਨਸ਼ਾ ਮਾੜੀ ਨਹੀਂ ਹੈ ਵੈਸੇ, ਇਹ ਵਾਸੂ ਜੀ ਦਰਕਾਰ ਹੈ, ਜ਼ਰੂਰਤ ਹੈ।
ਬਿਲਕੁਲ।
ਮੈਂ ਤਾਂ ਕਹਿੰਦਾ ਕਿ ਸਾਰੇ ਇੰਡੀਆ 'ਚ ਇਸ ਤਰ੍ਹਾਂ ਦੀ ਪਾਲਿਸੀ ਹੋਣੀ ਚਾਹੀਦੀ ਹੈ, ਸਾਰੀਆਂ ਸਟੇਟਾਂ ਲੈ ਕੇ ਆਉਣ ਤੇ ਉੱਤੋਂ ਜੋ ਆਪਣੀ ਨੈਸ਼ਨਲ ਸਪੋਰਟਸ ਪਾਲਿਸੀ ਆਉਂਦੀ ਹੈ ਤਾਂ ਉਹਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ।
ਜੀ।
ਬਟ ਗੱਲ ਇਹ ਹੈ ਕਿ ਇਹ ਕਰਦੇ ਥੋੜ੍ਹਾ, ਵਿਖਾਉਂਦੇ ਜ਼ਿਆਦਾ। ਹਾਂਜੀ,
ਜੰਮੂ ਕਸ਼ਮੀਰ ਦੇ ਵਿੱਚ ਨੈਸ਼ਨਲ ਕਾਨਫਰੰਸ ਨੇ ਇਕੱਲੇ ਹੀ ਚੋਣਾਂ ਲੜਨ ਦਾ ਫੈਸਲਾ ਕੀਤਾ ਜੀ, ਫਾਰੂਕ ਅਬਦੁੱਲਾ ਨੇ ਐਲਾਨ ਕਰਤਾ।
ਫਾਰੂਕ ਅਬਦੁੱਲਾ ਨੇ ਐਲਾਨ ਤੇ ਕਰ ਦਿੱਤਾ ਕਿ ਅਸੀਂ ਇਕੱਲੇ ਹੀ ਇਲੈਕਸ਼ਨ ਲੜਾਂਗੇ। ਠੀਕ ਹੈ, ਆਪਣੀ ਗੱਲ, ਚਲੋ ਆਜ਼ਾਦ ਨੇ, ਆਪਣਾ ਫੈਸਲਾ ਜੋ ਵੀ ਲੈਂਦੇ ਆ ਉਹਦੇ ਵਾਸਤੇ।
ਜੀ।
ਪਰ ਅੱਗੇ ਵੀ ਤੁਹਾਨੂੰ ਪਤਾ ਹੋਣਾ ਕਿ ਅਸਲ ਦੇ ਵਿੱਚ ਕਸ਼ਮੀਰ ਦੀ ਕਿਸਮਤ ਕਹਿ ਲਓ ਜਾਂ ਮੁਸਤਕਬਲ ਕਹਿ ਲਓ ਕਿ ਇਸ ਤਰ੍ਹਾਂ ਹੋਇਆ ਸੀਗਾ ਕਿ ਇਹਨਾਂ ਤੋਂ ਗੱਲ ਨਾ ਬਣੀ ਤੇ ਬੀਬੀ ਮੁਫਤੀ ਜਿਹੜੀ ਸੀਗੀ ਉਹ ਚਲੇ ਗਏ ਸੀਗੀ ਭਾਜਪਾ ਦੇ ਨਾਲ, ਰਲ ਕੇ ਦੋਨਾਂ ਨੇ ਸਰਕਾਰ ਬਣਾ ਲਈ।
ਜੀ।
ਫਿਰ ਜਦੋਂ ਤੋੜ ਵਿਛੋੜਾ ਹੋਇਆ, ਇਹਨਾਂ ਨੇ ਯਤਨ ਕੀਤੇ, ਆ ਜਿਹੜਾ ਸਤਿਆਪਾਲ ਮਲਕ ਅੱਜ ਕੱਲ੍ਹ ਬੜਾ ਸਤਿਆਪੁੱਤਰ ਬਣਦਾ, ਇਹ ਉਦੋਂ ਗਵਰਨਰ ਸੀ।
ਹੂੰ
ਇਹਨਾਂ ਤਿੰਨਾਂ ਨੇ ਕੋਸ਼ਿਸ਼ ਕੀਤੀ ਰਲ ਕੇ ਮੁੜ ਕੇ ਕਿ ਸੰਭਾਲੀਏ। ਇਹਨਾਂ ਨੂੰ ਪਤਾ ਲੱਗ ਗਿਆ ਕਿ ਭਾਜਪਾ ਤਾਂ ਇੱਥੇ ਤਿਕੜਮ ਹੋਰ ਖੇਡਣ ਨੂੰ ਫਿਰਦੀ ਆ, ਪਰ ਮੁੜ ਕੇ ਇਹਨਾਂ ਤੋਂ ਕੱਖ ਨਹੀਂ ਵਟਿਆ ਗਿਆ।
ਹੂੰ ਹੂੰ
ਤੇ ਫਿਰ ਤੁਸੀਂ ਦੇਖ ਲਓ ਕਿ ਕਸ਼ਮੀਰ ਦਾ ਮੁਸਤਕਬਲ ਜਿਹੜਾ ਸੀਗਾ ਉਹ ਕਿਵੇਂ ਬਦਲਿਆ, 370 ਕਿੱਧਰ ਗਈ, ਅਸੈਂਬਲੀ ਕਿੱਧਰ ਗਈ, ਉਹ ਸਾਰਾ ਕੁਝ ਹੀ ਬਦਲ ਗਿਆ।
ਜੀ। ਹੂੰ
ਤਾਂ ਹੁਣ ਵੀ ਜੋ ਫਾਰੂਕ ਅਬਦੁੱਲਾ, ਇੱਦਾਂ ਲੱਗਦਾ ਸੀਗਾ ਕਿ ਸ਼ਾਇਦ ਇੰਡੀਆ ਗੱਠਜੋੜ ਦਾ ਹਿੱਸਾ ਬਣ ਕੇ ਚੱਲਣਗੇ। ਵੈਸੇ ਇਹਨਾਂ ਨੇ ਕਾਫੀ ਮੀਟਿੰਗਾਂ ਜੁਆਇਨ ਵੀ ਕੀਤੀਆਂ ਨੇ, ਕਾਫੀ ਗਤੀਵਿਧੀਆਂ 'ਚ ਸ਼ਾਮਲ ਵੀ ਰਹਿੰਦੇ ਆ, ਪਰ ਇਲੈਕਸ਼ਨ ਇਕੱਲਿਆਂ ਲੜਨਗੇ। ਤਾਂ ਮੈਨੂੰ ਲੱਗਦਾ ਕਿ ਇਕੱਲਿਆਂ ਲੜਨ ਦੇ ਵਿੱਚ ਇਹਨਾਂ ਨੂੰ ਕੋਈ ਜ਼ਿਆਦਾ ਨਫਾ ਨੁਕਸਾਨ ਚਲੋ ਨਾ ਹੋਵੇ, ਪਰ ਇਹ ਆ ਕਿ ਭਾਜਪਾ ਨੂੰ ਜ਼ਰੂਰ ਫਾਇਦਾ ਹੈ।
ਜੀ। ਹੂੰ
ਭਾਜਪਾ ਨੂੰ ਇਹਨਾਂ ਦੇ ਅੱਡ ਅੱਡ ਲੜਨ ਨਾਲ ਫਾਇਦਾ ਇਹ ਆ ਕਿ ਉਹਨਾਂ ਨੇ ਜੋ ਨਵੀਂ ਹੱਦਬੰਦੀ ਕੀਤੀ ਹੈ ਨਾ, ਉਹਦੇ ਵਿੱਚ ਜੋ ਜੰਮੂ ਰੀਜਨ ਹੈ ਜਿੱਥੇ ਹਿੰਦੂ ਵੋਟ ਜ਼ਿਆਦਾ ਹੈ, ਉਹਦੇ ਵਿੱਚ ਸੀਟਾਂ ਦੀ ਤਾਦਾਦ 'ਚ ਫਰਕ ਪਵਾ ਲਿਆ।
ਜੀ।
ਤਾਂ ਮੈਨੂੰ ਲੱਗਦਾ ਕਿ ਭਾਜਪਾ ਇਹਨਾਂ ਤੇ ਭਾਰੀ ਪਊਗੀ, ਕਿਉਂਕਿ ਸੀਟਾਂ ਦੀ ਹੱਦਬੰਦੀ ਨਵੇਂ ਸਿਰੇ ਤੋਂ ਜਾਂ ਸਾਰਾ ਕੁਛ ਆ, ਜਿਹੜੀ ਵਿਰੋਧੀ ਵੋਟ ਆ ਉਹ ਵੀ ਵੰਡੀ ਜਾਏਗੀ। ਤਾਂ ਹਾਲ ਦੀ ਘੜੀ ਇਹ ਵੀ ਆ ਕਿ ਇਹਨਾਂ ਦੇ ਫੈਸਲੇ ਜਿਹੜੇ ਉਹ ਇਹੀ ਜਾਣਨ, ਪਰ ਲੱਗਦਾ ਇਹੋ ਆ ਕਿ ਭਾਜਪਾ ਨੂੰ ਕਿਤੇ ਨਾ ਕਿਤੇ ਜਿਹੜਾ ਇੰਡੀਆ ਗੱਠਜੋੜ ਆ ਉਹਦੇ ਨਾਲੋਂ ਹੁਣ ਕਿਸਾਨ ਅੰਦੋਲਨ ਦਾ ਡਰ ਜ਼ਿਆਦਾ ਹੋਏਗਾ ਕਿ ਕਿਤੇ ਇਹ ਨਾ ਨੁਕਸਾਨ ਕਰ ਦੇਵੇ।
ਜੀ।
ਇਹਨਾਂ ਤੇ ਨੁਕਸਾਨ ਜਿਹੜਾ ਕਰਨਾ ਸੀ ਸੋ ਕਰ ਲਿਆ ਹਾਲ ਦੀ ਘੜੀ।
ਹੂੰ ਹੂੰ ਮਿੰਟੂ ਜੀ, ਅੱਜ ਆਪਣੇ ਕੋਲ ਸਮਾਂ ਬੜਾ ਘੱਟ ਹੈ, ਪਰ ਖੁਸ਼ਨੁਮਾ ਖਬਰ ਤੁਹਾਡੇ ਕੋਲੋਂ ਜ਼ਰੂਰ ਸੁਣਨੀ ਹੈ।
ਜੀ, ਅੱਜ ਖੁਸ਼ਨੁਮਾ ਖਬਰ ਵੀ ਛੋਟੀ ਜਿਹੀ ਹੈ ਤੇ ਮੇਰੀ ਪਸੰਦੀਦਾ। ਮੈਂ ਇੱਕ ਮੁੰਡੇ ਨੂੰ ਨਾ ਬੜੇ ਲੰਬੇ ਸਮੇਂ ਤੋਂ ਫੋਲੋ ਕਰ ਰਿਹਾ। ਸਰੀਰ ਉਹਦਾ ਜਿਵੇਂ ਆਪਣੇ ਪੰਜਾਬੀ ਹੁੰਦੇ ਨੇ ਨਾ ਗੁੰਦਵੇਂ, ਤੇ ਥਾਪੀ ਵੀ ਉਹ ਮਾਰਦਾ ਜਿਸ ਤਰ੍ਹਾਂ ਮੂਸੇ ਵਾਲਾ ਸਿੱਧੂ ਮਾਰਦਾ ਸੀਗਾ, ਆਹ ਜਿਹੜਾ ਗਾਇਕ ਹੁੰਦਾ ਸੀ।
ਹੂੰ। ਅੱਛਾ ਜੀ। ਹੂੰ।
ਤੇ ਮੁੰਡੇ ਦਾ ਨਾਂ ਸਰਫਰਾਜ਼।
ਹੂੰ
ਬੜੇ ਰਨ ਬਣਾਏ ਉਹਨੇ ਡੋਮੈਸਟਿਕ ਕ੍ਰਿਕਟ ਦੇ ਵਿੱਚ।
ਹੂੰ ਹੂੰ।
ਅਖੀਰ ਅੱਜ ਉਹਦਾ ਡੈਬਿਊ ਹੋਇਆ।
ਜੀ।
ਸਧਾਰਨ ਘਰ ਦਾ ਮੁੰਡਾ ਸੀਗਾ।
ਹੂੰ
ਇਤਫਾਕਨ ਉਹਦਾ ਭਰਾ ਵੀ ਹੁਣ ਅੰਡਰ 19 ਵਰਲਡ ਕੱਪ ਖੇਡ ਕੇ ਆਇਆ।
ਹੂੰ ਹੂੰ ਹੂੰ।
ਹਜ਼ੂਰ ਮੌਕਾ ਨਹੀਂ ਸੀ ਮਿਲ ਰਿਹਾ, ਮੌਕਾ ਨਹੀਂ ਸੀ ਮਿਲ ਰਿਹਾ।
ਜੀ।
ਪਰ ਵਿਰਾਟ ਕੋਹਲੀ ਚਲਾ ਗਿਆ, ਰਾਹੁਲ ਦੇ ਸੱਟ ਲੱਗ ਗਈ, ਅਖੀਰ ਉਹਨੂੰ ਮੌਕਾ ਮਿਲਿਆ ਤੇ ਸਟੇਡੀਅਮ ਦੇ ਵਿੱਚ ਉਹਦਾ ਉਹ ਬਾਪ ਜਿਹਨੇ ਬਹੁਤ ਕੁਰਬਾਨੀ ਕੀਤੀ ਆਪਣੇ ਬੱਚਿਆਂ ਵਾਸਤੇ, ਮਾਂ ਉਹਦੀ, ਤਾਂ ਉਹਨੂੰ ਜਦੋਂ ਕੈਪ ਦਿੱਤੀ ਗਈ, ਟੈਸਟ ਕੈਪ ਦਿੱਤੀ ਗਈ, ਤਾਂ ਬਾਪ ਰੋ ਰਿਹਾ ਸੀਗਾ।
ਜੀ ਜੀ।
ਤੇ ਜਿੱਦਾਂ ਹੀ ਉਹਨੇ ਡੈਬਿਊ ਕੀਤਾ, ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਸੀਗੇ ਕਿ ਇਸ ਮੁੰਡੇ ਨੂੰ ਮੌਕਾ ਮਿਲਣਾ ਚਾਹੀਦਾ, ਮਿਲਣਾ ਚਾਹੀਦਾ, ਇੱਥੋਂ ਤੱਕ ਸਵਾਲ ਉੱਠੇ ਵਾਸੂ ਜੀ ਕਿ ਮੁਸਲਮਾਨ ਹੋਣ ਕਰਕੇ ਇਹਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਵੇਂ ਤੁਹਾਨੂੰ ਪਤਾ ਸੈਂਟੀਮੈਂਟ ਹੈ ਵੀ ਆ ਉਹਦੇ।
ਹੂੰ ਹੂੰ। ਜੀ।
ਤਾਂ ਫਿਰ ਹੋਇਆ ਕਿ ਜਿਵੇਂ ਉਹਦੀ ਵਾਰੀ ਆਈ 6ਵੇਂ ਨੰਬਰ ਤੋਂ, ਉਹਨੇ ਅੰਗਰੇਜ਼ਾਂ ਦੇ ਜਿਹੜਾ ਖੇਮਾ ਸੀਗਾ ਉਹਦੇ ਛੱਕੇ ਛੁਡਾ ਦਿੱਤੇ।
ਹੂੰ ਹੂੰ ਹੂੰ।
48 ਗੇਂਦਾਂ 'ਚ 50 ਮਾਰੀ, 60 ਤੋਂ ਉੱਤੇ ਰਨ ਬਣਾਏ, ਰਨ ਆਊਟ ਕਰਵਾ ਦਿੱਤਾ ਜਡੇਜਾ ਨੇ।
ਜੀ।
ਬਾਅਦ 'ਚ ਉਹਨੇ ਅੱਜ ਮੈਨੂੰ ਲੱਗਦਾ ਪੋਸਟ ਵੀ ਪਾਇਆ ਕਿ ਭਰਾਵਾ ਗਲਤੀ ਹੋ ਗਈ, ਤੂੰ ਬਹੁਤ ਵਧੀਆ ਖੇਡ ਰਿਹਾ ਸੀਗਾ।
ਜੀ। ਹਾਂਜੀ ਜੀ, ਮੈਂ ਦੇਖਿਆ, ਹਾਂਜੀ।
ਤਾਂ ਉਸ ਮੁੰਡੇ ਨੇ ਅੱਜ ਵਾਕਿਆ ਸਭ ਨੂੰ ਖੁਸ਼ ਕਰ ਦਿੱਤਾ।
ਹੂੰ, ਠੀਕ ਹੈ ਮਿੰਟੂ ਜੀ।
ਬਸ ਬਾਡੀ ਤਾਂ ਉਹਦੀ ਤੁਹਾਡੇ ਵਰਗੀ, ਪਰ ਫੁਰਤੀਲਾ ਬਹੁਤ ਆ।
<laughs>